ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਐਮਨਾਬਾਦ ਸ਼ਹਿਰ ਵਿੱਚ ਪਹੁੰਚੇ। ਐਮਨਾਬਾਦ ਸ਼ਹਿਰ ਦੇ ਵਿੱਚ ਭਾਈ ਲਾਲੋ ਨਾਮ ਦਾ ਇੱਕ ਵਿਅਕਤੀ ਰਹਿੰਦਾ ਸੀ, ਜਿਹੜਾ ਕਿ ਲੱਕੜ ਦਾ ਕੰਮ ਕਰਦਾ ਸੀ। ਭਾਈ ਲਾਲੋ ਦਸਾਂ ਨਹੁੰਆਂ ਦੀ ਕਿਰਤ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ ਤੇ ਆਪਣੀ ਕਮਾਈ ਦਾ ਦਸਵਾਂ ਹਿੱਸਾ ਦਾਨ ਵਿੱਚ ਦੇ ਦਿੰਦਾ ਸੀ। ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਲਾਲੋ ਦੇ ਘਰ ਪਹੁੰਚੇ ਤੇ ਸਤ ਕਰਤਾਰ ਦਾ ਹੋਕਾ ਦੇਣ ਲੱਗੇ। ਭਾਈ ਲਾਲੋ ਉਸ ਵੇਲੇ ਆਪਣੇ ਕੰਮ ਵਿੱਚ ਰੁੱਝਿਆ ਹੋਇਆ ਸੀ। ਸਤ ਕਰਤਾਰ ਦੀ ਆਵਾਜ਼ ਸੁਣ ਕੇ ਜਲਦੀ ਜਲਦੀ ਬਾਹਰ ਆਇਆ। ਉਸਨੇ ਦੇਖਿਆ ਕਿ ਦੋ ਪਰਦੇਸੀ ਜਿਹੇ ਸਾਧੂ ਉਸਦੇ ਘਰ ਦੇ ਬਾਹਰ ਖੜ੍ਹੇ ਹੋਏ ਹਨ, ਤਾਂ ਭਾਈ ਲਾਲੋ ਉਹਨਾਂ ਦੋਨਾਂ ਨੂੰ ਆਪਣੇ ਘਰ ਦੇ ਅੰਦਰ ਲੈ ਆਇਆ। ਅੰਦਰ ਲਿਆ ਕੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਇੱਕ ਸਧਾਰਨ ਜਿਹੀ ਮੰਜੀ ਦੇ ਉੱਤੇ ਬਿਠਾ ਦਿੱਤਾ ਤੇ ਆਪ ਰਸੋਈ ਵਿੱਚ ਭੋਜਨ ਤਿਆਰ ਕਰਨ ਲਈ ਚਲਿਆ ਗਿਆ। ਭੋਜਨ ਤਿਆਰ ਕਰਨ ਤੋਂ ਬਾਅਦ ਭਾਈ ਲਾਲੋ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਭੋਜਨ ਤਿਆਰ ਹੈ ਤੇ ਤੁਸੀਂ ਰਸੋਈ ਵਿੱਚ ਬੈਠ ਕੇ ਭੋਜਨ ਛਕ ਲਓ। ਤਾਂ ਗੁਰੂ ਜੀ ਨੇ ਕਿਹਾ, ਸਾਡੇ ਲਈ ਤਾਂ ਹਰ ਜਗ੍ਹਾ ਪਵਿੱਤਰ ਹੈ, ਤੁਸੀਂ ਭੋਜਨ ਨੂੰ ਇੱਥੇ ਹੀ ਲੈ ਆਓ। ਗੁਰੂ ਜੀ ਦੇ ਕਹੇ ਅਨੁਸਾਰ ਭਾਈ ਲਾਲੋ ਨੇ ਸਭ ਤੋਂ ਪਹਿਲਾਂ ਗੁਰੂ ਜੀ ਤੇ ਭਾਈ ਮਰਦਾਨੇ ਦੇ ਹੱਥ ਸੁੱਚੇ ਕਰਵਾਏ ਤੇ ਫਿਰ ਤਿਆਰ ਕੀਤਾ ਹੋਇਆ ਭੋਜਨ ਉਹਨਾਂ ਦੇ ਸਾਹਮਣੇ ਪਰੋਸ ਦਿੱਤਾ। ਸਧਾਰਨ ਜਿਹੀ ਰੋਟੀ ਨੂੰ ਦੇਖ ਕੇ ਭਾਈ ਮਰਦਾਨਾ ਸੋਚ ਵਿੱਚ ਪੈ ਗਿਆ ਕਿ ਪਤਾ ਨਹੀਂ ਇਸ ਰੋਟੀ ਦਾ ਸਵਾਦ ਕਿਹੋ ਜਿਹਾ ਹੋਵੇਗਾ। ਪਰ ਜਦੋਂ ਭਾਈ ਮਰਦਾਨੇ ਨੇ ਉਹ ਰੋਟੀ ਖਾਣੀ ਸ਼ੁਰੂ ਕੀਤੀ ਤਾਂ ਉਸ ਨੂੰ ਰੋਟੀ ਵਿੱਚੋਂ ਅੰਮ੍ਰਿਤ ਦਾ ਸਵਾਦ ਆਉਣ ਲੱਗਾ। ਰੋਟੀ ਖਾਣ ਤੋਂ ਬਾਅਦ ਭਾਈ ਮਰਦਾਨਾ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਦੇਖਣ ਨੂੰ ਤਾਂ ਰੋਟੀ ਸਧਾਰਨ ਜਿਹੀ ਲੱਗ ਰਹੀ ਸੀ, ਪਰ ਪਤਾ ਨਹੀਂ ਕਿਉਂ ਜਦੋਂ ਮੈਂ ਇਹ ਰੋਟੀ ਖਾ ਰਿਹਾ ਸੀ, ਇਸ ਵਿੱਚੋਂ ਅੰਮ੍ਰਿਤ ਦਾ ਸਵਾਦ ਆ ਰਿਹਾ ਸੀ। ਇਸ ਵਿੱਚ ਕੀ ਪਾਇਆ ਹੋਇਆ ਸੀ? ਗੁਰੂ ਜੀ ਨੇ ਭਾਈ ਮਰਦਾਨੇ ਦੀ ਗੱਲ ਦਾ ਉੱਤਰ ਦਿੱਤਾ, ਮਰਦਾਨਿਆ, ਇਹ ਰੋਟੀ ਹੱਕ ਹਲਾਲ ਦੀ ਕਮਾਈ ਦੀ ਸੀ ਤੇ ਇਸ ਰੋਟੀ ਦਾ ਸਵਾਦ ਦੁਨਿਆਵੀ ਸਵਾਦਾਂ ਤੋਂ ਉੱਪਰ ਹੁੰਦਾ ਹੈ। ਤੀਜੇ ਦਿਨ ਜਦੋਂ ਗੁਰੂ ਜੀ ਜਾਣ ਲਈ ਤਿਆਰ ਹੋਏ ਤਾਂ ਭਾਈ ਲਾਲੋ ਨੇ ਉਹਨਾਂ ਨੂੰ ਇੱਕ ਮਹੀਨੇ ਵਾਸਤੇ ਹੋਰ ਆਪਣੇ ਕੋਲ ਰੱਖ ਲਿਆ। ਤਾਂ ਗੁਰੂ ਜੀ ਤੇ ਭਾਈ ਮਰਦਾਨਾ ਉਸ ਕੋਲ ਠਹਿਰ ਗਏ, ਜਿੱਥੇ ਰਹਿ ਕੇ ਉਹ ਨਾਮ ਕਥਾ ਕੀਰਤਨ ਕਰਨ ਲੱਗ ਪਏ। ਉਹਨਾਂ ਦਿਨਾਂ ਵਿੱਚ ਐਮਨਾਬਾਦ ਸ਼ਹਿਰ ਦਾ ਚੌਧਰੀ ਮਲਕ ਭਾਗੋ ਹੁੰਦਾ ਸੀ ਤੇ ਮਲਕ ਭਾਗੋ ਨੇ ਸਭ ਖੱਤਰੀਆਂ, ਬ੍ਰਾਹਮਣਾਂ ਤੇ ਸਾਧੂ ਫਕੀਰਾਂ ਨੂੰ ਭੋਜਨ ਛਕਣ ਦਾ ਸੱਦਾ ਦਿੱਤਾ। ਤਾਂ ਮਲਕ ਭਾਗੋ ਦੇ ਸੱਦੇ ਉੱਤੇ ਸਾਰੇ ਜਣੇ ਭੋਜਨ ਛਕਣ ਲਈ ਚਲੇ ਗਏ, ਪਰ ਸਿਰਫ ਇੱਕ ਗੁਰੂ ਨਾਨਕ ਦੇਵ ਜੀ ਸਨ ਜਿਹੜੇ ਭੋਜਨ ਛਕਣ ਲਈ ਨਹੀਂ ਗਏ। ਜਦੋਂ ਮਲਕ ਭਾਗੋ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਇੱਕ ਸਾਧੂ ਉਹਨਾਂ ਦੇ ਸੱਦੇ ਤੇ ਨਹੀਂ ਆਇਆ, ਤਾਂ ਮਲਕ ਭਾਗੋ ਨੂੰ ਆਪਣਾ ਨਿਰਾਦਰ ਮਹਿਸੂਸ ਹੋਇਆ ਤੇ ਉਹ ਆਪਣੇ ਆਪ ਚੱਲ ਕੇ ਭਾਈ ਲਾਲੋ ਦੇ ਘਰ ਪਹੁੰਚ ਗਿਆ ਤੇ ਗੁਰੂ ਜੀ ਨੂੰ ਆਖਣ ਲੱਗਾ, ਸੰਤ ਜੀ, ਤੁਸੀਂ ਇੱਕ ਸ਼ੂਦਰ ਦੇ ਘਰ ਰਹਿ ਰਹੇ ਹੋ ਤੇ ਸ਼ੂਦਰ ਦੇ ਹੱਥਾਂ ਦੀਆਂ ਸੁੱਕੀਆਂ ਮਿਸੀਆਂ ਰੋਟੀਆਂ ਖਾ ਰਹੇ ਹੋ, ਤਾਂ ਜਦੋਂ ਤੁਹਾਨੂੰ ਮੈਂ ਆਪਣੇ ਘਰ ਵਿੱਚ ਭੋਜਨ ਤੇ ਸੱਦਾ ਦਿੱਤਾ ਸੀ ਤਾਂ ਤੁਸੀਂ ਮੇਰੇ ਚੰਗੇ ਚੋਖੇ ਪਕਵਾਨਾਂ ਨੂੰ ਖਾਣ ਤੋਂ ਨਾਂਹ ਕਰ ਦਿੱਤੀ। ਮੈਨੂੰ ਦੱਸੋ ਕਿ ਤੁਸੀਂ ਇਸ ਤਰ੍ਹਾਂ ਕਿਉਂ ਕੀਤਾ ਹੈ? ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ, ਮਲਕ ਭਾਗੋ, ਜਿਹੜਾ ਭਾਈ ਲਾਲੋ ਹੈ, ਉਹ ਹੱਕ ਹਲਾਲ ਦੀ ਕਮਾਈ ਕਰਦਾ ਹੈ। ਹੱਕ ਹਲਾਲ ਦੀ ਕਮਾਈ ਦੁੱਧ ਦੇ ਸਮਾਨ ਹੁੰਦੀ ਹੈ, ਪਰ ਤੇਰੀ ਕਮਾਈ ਜ਼ੋਰ ਜ਼ਬਰ ਦੀ ਕਮਾਈ ਹੈ। ਤੇਰਾ ਇਸ ਤਰ੍ਹਾਂ ਦੀ ਕਮਾਈ ਦਾ ਤਿਆਰ ਕੀਤਾ ਹੋਇਆ ਭੋਜਨ ਲਹੂ ਦੇ ਸਮਾਨ ਹੈ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਮਲਕ ਭਾਗੋ ਨੂੰ ਬਹੁਤ ਗੁੱਸਾ ਆਇਆ ਤੇ ਗੁਰੂ ਜੀ ਨੂੰ ਕਹਿਣ ਲੱਗਾ, ਤੁਹਾਨੂੰ ਸਬੂਤ ਕਰਨਾ ਪਏਗਾ ਕਿ ਮੇਰੀ ਕਮਾਈ ਦਾ ਭੋਜਨ ਲਹੂ ਦੇ ਸਮਾਨ ਹੈ, ਇਸ ਸ਼ੂਦਰ ਲਾਲੋ ਦੀ ਕਮਾਈ ਦਾ ਭੋਜਨ ਦੁੱਧ ਦੇ ਸਮਾਨ ਹੈ। ਇਸ ਗੱਲ ਦਾ ਸਬੂਤ ਕਰਨ ਲਈ ਗੁਰੂ ਜੀ ਨੇ ਮਲਕ ਭਾਗੋ ਨੂੰ ਕਿਹਾ, ਤੁਸੀਂ ਆਪਣੇ ਸ਼ਾਹੀ ਪਕਵਾਨ ਦਾ ਥਾਲ ਮੇਰੇ ਕੋਲ ਮੰਗਵਾਓ। ਤੇ ਦੂਸਰੇ ਪਾਸੇ ਭਾਈ ਲਾਲੋ ਨੂੰ ਵੀ ਕਿਹਾ, ਜਾ ਦੌੜ ਕੇ ਜਾ ਤੇ ਆਪਣੀ ਰੋਟੀ ਮੇਰੇ ਕੋਲ ਲੈ ਆ। ਦੋਨੋਂ ਜਾਣਿਆਂ ਨੇ ਰੋਟੀ ਦੀਆਂ ਆਪੋ ਆਪਣੀਆਂ ਥਾਲੀਆਂ ਗੁਰੂ ਜੀ ਦੇ ਅੱਗੇ ਰੱਖ ਦਿੱਤੀਆਂ। ਮਲਕ ਭਾਗੋ ਦੀ ਸ਼ਾਹੀ ਥਾਲੀ ਵਿੱਚ ਪੂੜੀਆਂ ਪਈਆਂ ਹੋਈਆਂ ਸਨ ਤੇ ਲਾਲੋ ਦੀ ਥਾਲੀ ਵਿੱਚ ਰੁੱਖੀ ਮਿੱਸੀ ਰੋਟੀ ਪਈ ਹੋਈ ਸੀ। ਤਾਂ ਗੁਰੂ ਜੀ ਨੇ ਇੱਕ ਹੱਥ ਵਿੱਚ ਮਲਕ ਭਾਗੋ ਦੀਆਂ ਪੂੜੀਆਂ ਫੜ ਲਈਆਂ ਤੇ ਦੂਸਰੇ ਵਿੱਚ ਭਾਈ ਲਾਲੋ ਜੀ ਦੀਆਂ ਸੁੱਕੀਆਂ ਮਿੱਸੀਆਂ ਰੋਟੀਆਂ ਫੜ ਲਈਆਂ ਤੇ ਆਪਣੇ ਹੱਥਾਂ ਦੀਆਂ ਮੁੱਠੀਆਂ ਨੂੰ ਬੰਦ ਕਰ ਲਿਆ। ਤਾਂ ਲੋਕਾਂ ਨੇ ਦੇਖਿਆ, ਜਿਹੜੇ ਹੱਥ ਵਿੱਚ ਮਲਕ ਭਾਗੋ ਦੀਆਂ ਪੂੜੀਆਂ ਸਨ, ਉਹਨਾਂ ਵਿੱਚੋਂ ਖੂਨ ਦੀ ਧਾਰ ਨਿਕਲਣ ਲੱਗੀ ਤੇ ਜਿਹੜੇ ਹੱਥ ਵਿੱਚ ਮਲਕ ਭਾਗੋ ਦੀ ਸੁੱਕੀ ਮਿੱਸੀ ਰੋਟੀ ਸੀ, ਉਸ ਵਿੱਚੋਂ ਦੁੱਧ ਦੀ ਧਾਰ ਨਿਕਲਣ ਲੱਗੀ। ਜਿਹੜੇ ਵੀ ਲੋਕ ਗੁਰੂ ਜੀ ਦੇ ਇਸ ਕੌਤਕ ਨੂੰ ਦੇਖ ਰਹੇ ਸਨ, ਉਹ ਬਹੁਤ ਹੈਰਾਨ ਪਰੇਸ਼ਾਨ ਹੋ ਗਏ। ਗੁਰੂ ਜੀ ਨੇ ਮਲਕ ਭਾਗੋ ਨੂੰ ਕਿਹਾ, ਤੇਰੇ ਭੋਜਨ ਵਿੱਚ ਗਰੀਬਾਂ ਦੇ ਲਹੂ ਨੂੰ ਚੂਸ ਕੇ ਕੀਤੀ ਹੋਈ ਕਮਾਈ ਦਾ ਅਸਰ ਹੈ, ਪਰ ਭਾਈ ਲਾਲੋ ਦੀ ਰੋਟੀ ਹੱਕ ਹਲਾਲ ਤੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਨਾਲ ਤਿਆਰ ਹੋਈ ਹੈ। ਭਾਈ ਲਾਲੋ ਦਸਾਂ ਨਹੁੰਆਂ ਦੀ ਕਿਰਤ ਕਰਦਾ ਹੈ ਤੇ ਵੰਡ ਛਕਦਾ ਹੈ, ਇਹ ਬਿਲਕੁਲ ਪਵਿੱਤਰ ਹੈ। ਇਹ ਸਭ ਦੇਖ ਕੇ, ਗੁਰੂ ਜੀ ਦੇ ਬਚਨ ਸੁਣ ਕੇ ਮਲਕ ਭਾਗੋ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਕਹਿਣ ਲੱਗਾ ਕਿ ਗੁਰੂ ਜੀ, ਮੇਰੇ ਪਿਛਲੇ ਪਾਪਾਂ ਤੇ ਗੁਨਾਹਾਂ ਨੂੰ ਮਾਫ ਕਰ ਦਿਓ ਤੇ ਹੁਣ ਤੋਂ ਬਾਅਦ ਮੈਂ ਤੁਹਾਡੇ ਦੱਸੇ ਹੋਏ ਮਾਰਗ ਉੱਤੇ ਹੀ ਚੱਲਾਂਗਾ। ਕਿਸੇ ਦਾ ਪਰਾਇਆ ਧਨ ਨਹੀਂ ਖਾਵਾਂਗਾ, ਦਸਾਂ ਨਹੁੰਆਂ ਦੀ ਕਿਰਤ ਕਰਾਂਗਾ ਤੇ ਵੰਡ ਕੇ ਛਕਾਂਗਾ। ਗੁਰੂ ਨਾਨਕ ਦੇਵ ਜੀ ਨੇ ਮਲਕ ਭਾਗੋ ਨੂੰ ਚੰਗੇ ਰਾਹ 'ਤੇ ਚੱਲਣ ਦਾ ਆਸ਼ੀਰਵਾਦ ਦਿੱਤਾ ਤੇ ਲੋਕਾਂ ਦੇ ਕਲਿਆਣ ਲਈ ਅਗਾਂਹ ਵੱਲ ਚੱਲ ਪਏ। ਸਤਿਨਾਮ ਸ਼੍ਰੀ ਵਾਹਿਗੁਰੂ।